ਜੈ ਹਿੰਦ, ਜੈ ਭਾਰਤ, ਰਾਮ ਰਾਮ, ਸਤਿ ਸ੍ਰੀ ਅਕਾਲ, ਜੈ ਸ਼ੰਕਰ ਦੀ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਇੱਕ ਪੁਰਾਤਨ ਮੰਦਿਰ, ਸ਼ਿਵਾਂ ਦਾ ਮੰਦਿਰ, ਜੋ ਕਿ ਪੈਂਦਾ ਹੈ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਦੀਨਾਨਗਰ, ਨੀਅਰ ਧਮਰਾਈ। ਧਮਰਾਈ ਨਹਿਰ ਤੇ ਪੁਲ ਤੋਂ ਕੁਝ ਹੀ ਦੂਰੀ ਤੇ ਹੈ ਜੀ ਇਹ ਪੁਲ। ਤੇ ਆਓ ਲੈ ਕੇ ਚੱਲਦੇ ਹਾਂ ਜੀ ਇਸ ਪੁਰਾਤਨ ਮੰਦਿਰ ਵੱਲ। ਤੇ ਮੰਦਿਰ ਦੇ ਨੇੜੇ ਜਾਂਦਿਆਂ ਹੀ ਸਾਨੂੰ ਮਿਲੇਗੀ ਇੱਕ ਬਾਣ ਗੰਗਾ ਛੋਟੀ ਜਿਹੀ, ਜੋ ਚਲਦੀ ਹੀ ਰਹਿੰਦੀ ਹੈ ਬਾਰਾਂ ਮਹੀਨੇ। ਤੇ ਮਾਨਤਾ ਹੈ ਕਿ ਜਿਹੜਾ ਇੱਥੇ ਕੋਈ ਸਰਧਾ ਪੂਰਵਕ ਇਸ਼ਨਾਨ ਕਰਦਾ ਤੇ ਉਹਦੇ ਸਰੀਰਕ ਕਸ਼ਟ ਦੂਰ ਹੁੰਦੇ ਨੇ। ਇੱਕ ਪਾਸੇ ਮਰਦਾਂ ਲਈ ਬਣਿਆ, ਇੱਕ ਪਾਸੇ ਬੀਬੀਆਂ ਲਈ ਬਣਿਆ ਇਸ਼ਨਾਨ ਘਾਟ ਹੈ ਜੀ। ਤੇ ਅੰਦਰ ਵੜਦਿਆਂ ਹੀ ਇੱਕ ਖੁੱਲ੍ਹਾ ਜਿਹਾ ਗਰਾਊਂਡ ਮਿਲੇਗਾ ਮੰਦਿਰ ਦੇ ਬਾਹਰਲੇ ਪਾਸੇ ਦਾ। ਤੇ ਉਹਦੇ ਅੰਦਰ ਵੀ ਇੱਕ ਜਾਂਦੇ ਹੀ ਤੁਹਾਨੂੰ ਇੱਕ ਮੰਦਿਰ ਦੇ ਦਰਸ਼ਨ ਹੋਣਗੇ। ਤੇ ਅਜੇ ਕੁਝ ਕੰਮ ਉਸਾਰੀ ਅਧੀਨ ਹੈ ਜੀ। ਤੇ ਇਹ ਆ ਜੀ ਉਹ ਮੰਦਿਰ ਜਿੱਥੇ ਤੁਹਾਨੂੰ ਜਾਂਦਿਆਂ ਹੀ ਪਹਿਲਾਂ ਦਰਸ਼ਨ ਹੋਣਗੇ ਆਪਣੇ ਸ਼ਨੀ ਦੇਵ ਮਹਾਰਾਜ ਜੀ ਦੇ, ਭਗਵਾਨ ਸ੍ਰੀ ਹਨੂੰਮਾਨ ਜੀ ਦੇ ਤੇ ਮਹਾਰਾਜ ਧਰਮਰਾਜ ਜੀ ਦੇ। ਤੇ ਤੁਹਾਨੂੰ ਹੁਣ ਨਾਲ ਹੀ ਲੈ ਕੇ ਚੱਲਦੇ ਆ ਜੀ ਇਤਿਹਾਸਕ ਮੰਦਿਰ, ਜਿਹੜਾ ਕਿ ਬਹੁਤ ਹੀ ਪੁਰਾਣਾ ਮੰਦਿਰ ਹੈ ਤੇ ਉੱਤੇ ਲਿਖਿਆ ਹੈ ਸ਼ਿਵ ਮੰਦਿਰ ਪੁਰਾਤਨ ਸ਼ਿਵਾਂ ਦੀ ਖੱਡ। ਇਹਨੂੰ ਸ਼ਿਵਾਂ ਦੇ ਖੱਡ ਨਾਲ ਵੀ ਜਾਣਿਆ ਜਾਂਦਾ। ਤੇ ਇਹ ਉਹਦਾ ਡਿਉਢੀ ਦਾ ਅੰਦਰਲਾ ਜੀ ਦ੍ਰਿਸ਼ ਹੈ ਜੀ, ਜਿੱਥੇ ਧੂਣਾ ਸਾਹਿਬ ਹੈ, ਇੱਥੇ ਜੱਗ ਹੁੰਦਾ, ਧੂਣਾ ਲੱਗਦਾ। ਆਪਣੇ ਨਾਥ ਜੀ ਜੋ ਵੀ ਇੱਥੇ ਕਰਦੇ ਨੇ, ਸ- ਆਪਣੇ ਮਹਾਰਾਜ ਜੀ ਇੱਥੇ ਸੇਵਾ ਕਰਦੇ ਨੇ, ਜੋ ਵੀ ਕਰਦੇ ਨੇ, ਤੇ ਇੱਥੇ ਹੀ ਬਹਿੰਦੇ, ਆਰਾਮ ਕਰਦੇ ਨੇ। ਤੇ ਇਹ ਆਪਣੇ ਮਹਾਰਾਜ ਜੀ ਬਾਬਾ ਜੀ ਸ਼ੰਕਰਨਾਥ ਜੀ, ਸ੍ਰੀ ਸ਼੍ਰੀ ਸ਼ੰਕਰਨਾਥ ਜੀ, ਜੋ ਕਿ ਹੁਣ ਸੇਵਾ ਕਰਦੇ ਹੋਏ ਜੋਤੀ ਜੋਤ ਸਮਾ ਗਏ ਨੇ, ਉਹਨਾਂ ਨੇ ਵੀ ਕਾਫੀ ਸੇਵਾ ਦਿੱਤੀ ਹੈ। ਤੇ ਇਹ ਆ ਜੀ ਉਹ ਪੁਰਾਤਨ ਮੰਦਿਰ, ਇਤਿਹਾਸਕ ਮੰਦਿਰ, ਜੋ ਮਹਾਭਾਰਤ ਦੇ ਕਾਲ ਦੇ ਵਿੱਚ ਉਦੋਂ ਬਣਿਆ ਜਦੋਂ ਪਾਂਡਵਾਂ ਨੂੰ ਅਗਿਆਤਵਾਸ ਹੋਇਆ ਤੇ ਉਹ ਇੱਧਰ ਆਏ, ਉਹਨਾਂ ਨੇ ਇਸ ਮੰਦਿਰ ਦੀ ਉਸਾਰੀ ਕੀਤੀ। ਮੰਦਿਰ ਲਗਭਗ ਦੋ ਤਿੰਨ ਕਨਾਲ ਦੇ ਅਮ, ਚਾਰ ਦੀਵਾਰੀ ਦੇ ਅੰਦਰ ਬਣਿਆ ਪੁਰਾਤਨ ਮੰਦਿਰ ਹੈ ਤੇ ਬਹੁਤ ਹੀ ਇਤਿਹਾਸਕ ਮੰਦਿਰ। ਅ, ਇਹਨੂੰ ਕਹਿ ਸਕਦੇ ਹਾਂ ਕਿ ਜੇ ਕੋਈ ਸੱਚੀ ਸ਼ਰਧਾ ਨਾਲ, ਲਗਨ ਨਾਲ ਇੱਥੋਂ ਕੋਈ ਵੀ ਚੀਜ਼ ਮੰਗਦਾ ਤੇ ਉਹ ਖਾਲੀ ਨਹੀਂ ਜਾਂਦਾ। ਤੇ ਕਾਫੀ ਲੋਕਾਂ ਦੀ ਇੱਥੇ ਮਾਨਤਾ ਜੁੜੀ ਹੋਈ ਹੈ, ਕਿਉਂਕਿ ਜਿਨ੍ਹਾਂ ਨੇ ਵੀ ਇੱਥੋਂ ਮੰਗਿਆ ਉਹ ਖਾਲੀ ਨਹੀਂ ਗਏ। ਤੇ ਕਾਫੀ ਰੌਣਕ ਹੁੰਦੀ ਹੈ। ਤੇ ਅੱਜ ਸੋਮਵਾਰ, ਸੌਣ ਮਹੀਨਾ, ਤੁਹਾਨੂੰ ਦਰਸ਼ਨ ਕਰਾ ਰਿਹਾ ਜੀ। ਤੇ ਆਹ ਦੇਖੋ ਜੀ, ਹੁਣ ਇਹਦਾ ਬਾਹਰਲਾ ਪਾਸਾ ਮੰਦਿਰ ਦਾ ਥੋੜ੍ਹੀ ਉਚਾਈ ਤੇ ਬਣਿਆ ਜਿੰਨੀ ਇੱਥੋਂ ਦੀ ਬਾਕੀ ਜ਼ਮੀਨ ਦਾ ਲੈਵਲ ਆ, ਉਸ ਤੋਂ ਉੱਚੀ ਉਚਾਈ 'ਚ ਬਣਿਆ ਉਸ ਟਾਈਮ ਦਾ ਮੰਦਿਰ। ਤੇ ਇਹ ਹੈ ਜੀ ਸ਼੍ਰੀ ਸ਼ੰਕਰਨਾਥ ਜੀ, ਉਹਨਾਂ ਦੀ ਮੂਰਤੀ ਹੈ, ਇਹਨਾਂ ਸੇਵਾ ਨਿਭਾਈ ਤੇ ਨਾਲ ਇੱਕ ਹੋਰ ਸਮਾਧੀ ਹੈ ਜੀ ਆਪਣੇ ਨਾਥ ਜੀ ਦੀ। ਸੋ ਇਹਨਾਂ ਨੂੰ ਵੀ ਪ੍ਰਣਾਮ ਹੈ ਜੀ। ਤੇ ਜਿਹੜੇ ਵੀ ਇੱਥੇ ਜੁੜੇ ਆ, ਇਹਦੇ ਨਾਲ ਜੁੜੇ ਆ, ਮੰਦਿਰ ਦੇ ਨਾਲ ਕਾਫੀ ਜਨਤਾ ਜੁੜੀ ਆ। ਮੈਂ ਉਸ ਟਾਈਮ ਆਇਆ, ਇਸ ਟਾਈਮ ਇੱਥੇ ਬਿਲਕੁਲ ਹੀ ਲੋਕੀ ਸਵੇਰੇ ਸਵੇਰੇ ਮੱਥਾ ਟੇਕ ਕੇ ਚਲੇ ਗਏ ਨੇ ਤੇ ਮੈਂ ਦੁਪਹਿਰ ਦੇ ਟਾਈਮ 'ਚ ਆਇਆ ਕਿ ਕਿਉਂਕਿ ਤੁਹਾਨੂੰ ਦਰਸ਼ਨ ਹੋਏ ਨੇ ਖੁੱਲ੍ਹੇ। ਇਹ ਪੂਰਾ ਵਿਹੜਾ ਜੀ ਮੰਦਿਰ ਦਾ ਤੇ ਇਹ ਜੀ ਮਾਤਾ ਕਾਲੀ ਜੀ ਤੇ ਸ਼ਨੀ ਦੇਵ ਜੀ ਦਾ ਮੰਦਿਰ ਫਿਰ ਤੋਂ ਹੈ, ਅੰਦਰ ਮੂਰਤੀਆਂ ਲੱਗੀਆਂ। ਤੇ ਇਹ ਆਪਣੇ ਬਜਰੰਗ ਬਲੀ ਜੀ ਮਹਾਰਾਜ ਦਾ ਛੋਟੀਆਂ ਛੋਟੀਆਂ ਮੂਰਤੀਆਂ ਲਗਾਈਆਂ ਗਈਆਂ ਨੇ ਉੱਥੇ ਤੇ ਬਹੁਤ ਹੀ ਸੋਹਣਾ ਜੀ। ਤੇ ਬਾਕੀ ਤੁਸੀਂ ਆਓ, ਦੇਖੋ ਇਹ ਮੰਦਿਰ ਤੇ ਆਪਣੇ ਸਰਧਾ ਪੂਰਵਕ ਆਓ, ਆਪਣੀ ਕੋਈ ਵੀ ਮਾਨਤਾ ਰੱਖੋ, ਤੁਹਾਡੀ ਪੂਰੀ ਹੋਏਗੀ। ਜੈ ਸ਼ੰਕਰ ਦੀ, ਬੰਮ ਬੰਮ ਭੋਲੇ, ਜੈ ਹਿੰਦ, ਜੈ ਭਾਰਤ।